ਦੇਖੋ ਜੀ, ਜਿਹੜੀ ਪਿਆਰ ਨਾਲ ਗੱਲ ਕਰਨੀ ਉਹ ਮੈਂ ਤੇ ਤੁਹਾਡੇ ਰਾਹੀਂ ਸਾਰਿਆਂ ਨਾਲ ਕਰ ਰਿਹਾ ਹੈਗਾ, ਸਾਰਿਆਂ ਨੂੰ ਬੇਨਤੀ ਕਰ ਰਿਹਾ ਹੈਗਾ, ਪਰ ਜਦੋਂ ਆਪਾਂ ਮੌਕੇ ਤੇ ਹੋਵਾਂਗੇ ਉੱਥੇ ਆਪਾਂ ਸਖਤੀ ਦੇ ਨਾਲ ਨਜਿੱਠਾਂਗੇ। ਫੋਰਸ ਲੱਗੀ ਹੋਈ ਹੈ, ਕਾਨੂੰਨ ਸਾਨੂੰ ਪਤਾ ਹੈਗਾ, ਕਾਨੂੰਨ ਕਿਸ ਤਰ੍ਹਾਂ ਲਗਾਉਣਾ ਹੈਗਾ ਸਾਨੂੰ ਪਤਾ ਹੈਗਾ। ਸਾਡੇ ਵੱਲੋਂ ਸਖਤੀ ਪੂਰੀ ਹੈਗੀ ਹੈ, ਜਿੱਥੇ ਇਹੋ ਜਿਹੀ ਕੋਈ ਗੱਲ ਆਏਗੀ ਆਪਾਂ ਕਾਨੂੰਨ ਮੁਤਾਬਿਕ ਕਾਰਵਾਈ ਵੀ ਕਰਾਂਗੇ। ਤੇ ਮੈਂ ਚਾਹੂੰਗਾ ਕਿ ਆਪਣੀ ਸਾਰੀ ਜਿਹੜੀ ਸੰਗਤ ਹੈਗੀ ਹੈ ਉਸ ਚੀਜ਼ ਦੀ ਕਾਨੂੰਨਾਂ ਦੀ ਪਾਲਣਾ ਕਰੇ ਔਰ ਚੰਗੀ ਤਰੀਕੇ ਦੇ ਨਾਲ ਆਪਾਂ ਜਿਹੜਾ ਹੈਗਾ Hola Mohalla ਮਨਾਈਏ। ਜਿੰਨੇ ਵੀ ਪਾਰਕਿੰਗ ਪੁਆਇੰਟ ਆਪਾਂ ਆਇਡੈਂਟੀਫਾਈ ਕੀਤੇ ਹੈਗੇ ਨੇ ਉੱਥੇ ਫੋਰਸ ਲੱਗੀ ਹੋਈ ਹੈ ਔਰ ਸ਼ਟਲ ਸਰਵਿਸ ਲਗਾਈ ਹੋਈ ਹੈ। ਪਾਰਕਿੰਗਸ ਵਿੱਚ ਹੀ ਜਿਹੜੀ ਹੈ ਕਿ ਆਪਣੀ ਟਰਾਲੀਆਂ ਜਾਂ ਗੱਡੀਆਂ ਉਹ ਲਗਾਉਣ ਔਰ ਬਾਕੀ ਇੰਨੇ ਸਾਰੇ ਇੱਥੇ ਯਾਤਰੂ ਨਿਵਾਸ ਹੈਗੇ ਨੇ, ਉੱਥੇ ਜਾ ਕਰਕੇ ਰਾਤ ਸਮਾਂ ਬਤੀਤ ਕਰਨ। ਮੇਰੀ ਇਹੀ ਸਾਰਿਆਂ ਨਾਲ ਬੇਨਤੀ ਹੈ। ਹਰ ਸੈਕਟਰ ਵਿੱਚ ਸਾਡੇ ਹੈਲਪ ਸੈਂਟਰ ਬਣੇ ਹੋਏ ਨੇ, ਜਿੱਥੇ ਲੋਕੀ ਜਾ ਕਰਕੇ ਆਪਣੀ ਕੋਈ ਵੀ ਅਗਰ ਕੋਈ ਲੋਸਟ ਐਂਡ ਫਾਊਂਡ ਹੈਗਾ ਜਾਂ ਕੋਈ ਹੋਰ ਗੱਲਬਾਤ ਹੈਗੀ, ਕੋਈ ਇਨਫੋਰਮੇਸ਼ਨ ਦੇਣਾ ਚਾਹੁੰਦੇ ਹੈਗੇ ਨੇ, ਉਹ ਉੱਥੇ ਜਾ ਕਰਕੇ ਦੇ ਸਕਦੇ।
Auzar TV ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ। ਮੈਂ ਤੁਹਾਡੇ ਨਾਲ ਜਗਸੀਰ ਸਿੰਘ, ਸ਼੍ਰੀ Anandpur Sahib ਦੀ ਧਰਤੀ ਤੇ ਮੌਜੂਦ ਹਾਂ। ਤਾਂ ਇੱਥੇ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ Hola Mohalla ਦੇ ਰਿਗਾਰਡਿੰਗ। ਪੰਜਾਬ ਪੁਲਿਸ ਵੀ ਜਿਹੜੀ ਹੈ ਸੁਰੱਖਿਆ ਨੂੰ ਲੈ ਕੇ ਸਖਤ ਹੋਈ ਹੋਈ ਹੈ। ਸਖਤ ਇਸ ਕਦਰ ਹੈ, ਕੋਈ ਸ਼ਰਾਰਤੀ ਅਨਸਰ ਕਿਸੇ ਅਣਸੁਖਾਵੀ ਘਟਨਾ ਨੂੰ ਅੰਜਾਮ ਨਾ ਦੇ ਦੇਵੇ। ਕੋਈ ਵੀ ਇਸੇ ਤਰ੍ਹਾਂ ਦੀ ਸੰਗਤ ਜਿਹੜੀ ਆਏਗੀ, ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਜਾਂ ਸੰਗਤ ਨੂੰ ਕਿਵੇਂ ਗਾਈਡਲਾਈਨਸ ਜਿਹੜੀਆਂ ਨੇ ਪੁਲਿਸ ਵੱਲੋਂ ਦੇਣੀਆਂ ਨੇ, ਜੇ ਕੋਈ ਕਿਸੇ ਤੋਂ ਖੋਹ ਜਾਂਦਾ ਉਹਦਾ ਕੰਟਰੋਲ ਰੂਮ, ਸਾਰੀਆਂ ਚੀਜ਼ਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਰੋਪੜ ਦੇ SSP ips Gulneet Singh Khurana ਨੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ Auzar TV।
ਧੰਨਵਾਦ ਜੀ, ਧੰਨਵਾਦ।
ਸਰ, ਕੀ ਕੁਛ ਤਿਆਰੀ ਹੈ? ਬਹੁਤ ਪਾਕ ਪਵਿੱਤਰ ਧਰਤੀ ਤੇ ਖੜੇ ਹੋਏ ਆ ਤੇ ਪਿਛਲੇ ਵਾਰ ਨਾਲੋਂ, ਕਿਉਂਕਿ ਪਹਿਲਾਂ ਇੱਕ ਅਣਸੁਖਾਵੀ ਘਟਨਾ ਵਾਪਰ ਚੁੱਕੀ ਹੈ, ਹੁਣ ਦੀ ਕੀ ਤਿਆਰੀ ਹੈ?
ਸਭ ਤੋਂ ਪਹਿਲਾਂ ਮੈਂ ਤਾਂ ਤੁਹਾਡੇ ਰਾਹੀਂ ਸਾਰਿਆਂ ਨੂੰ, ਸਾਰੀ ਸੰਗਤਾਂ ਨੂੰ ਜਿਹੜਾ ਹੈਗਾ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ ਹਾਂ। ਆਪਣਾ ਅੱਜ ਤੋਂ ਪ੍ਰੋਗਰਾਮ ਜਿਹੜਾ ਹੈਗਾ ਹੈ ਹੋਲੇ ਮਹੱਲੇ ਦਾ ਕੀਰਤਪੁਰ ਸਾਹਿਬ ਸਟਾਰਟ ਹੋ ਗਿਆ ਹੈ ਤੇ ਅਗਲੇ 3 ਦਿਨ ਉੱਥੇ ਰਹਿ ਕਰਕੇ ਉਸ ਤੋਂ ਬਾਅਦ 3 ਦਿਨ ਵਾਸਤੇ ਇੱਥੇ Anandpur Sahib ਜਿਹੜਾ ਪੜਾਅ ਹੋਏਗਾ। ਤੇ ਸਾਡੇ ਵੱਲੋਂ ਜ਼ਿਲ੍ਹਾ ਪੁਲਿਸ ਵੱਲੋਂ ਤੇ ਸਿਵਲ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੀ ਹੈਗੀ ਹੈ ਪਿਛਲੇ 3-4 ਮਹੀਨਿਆਂ ਤੋਂ ਇਸ ਰਿਗਾਰਡਿੰਗ ਜਿਹੜੀ ਹੈ ਤਿਆਰੀਆਂ ਕੀਤੀਆਂ ਜਾ ਰਹੀਆਂ ਸੀਗੀਆਂ ਔਰ ਉਸ ਸਿਲਸਿਲੇ ਵਿੱਚ ਕੀਰਤਪੁਰ ਸਾਹਿਬ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈਗਾ ਉੱਥੇ ਸਾਡੀ ਫੋਰਸ ਪੂਰੀ ਤਰੀਕੇ ਦੇ ਨਾਲ ਤਾਇਨਾਤ ਹੈਗੀ ਹੈ। ਔਰ ਇੱਥੇ ਵੀ ਜਿਹੜਾ ਹੈਗਾ ਸਾਡਾ ਡਿਪਲੋਇਮੈਂਟ Anandpur Sahib ਵਿਖੇ ਇੱਥੇ ਆਪਾਂ 12 ਸੈਕਟਰ ਬਣਾਏ ਹੈਗੇ ਨੇ ਔਰ ਵੱਖਰੇ ਵੱਖਰੇ ਸੈਕਟਰ ਦੇ ਵਿੱਚ ਜਿਹੜਾ ਹੈਗਾ ਗੈਜ਼ਟਡ ਅਫਸਰ ਜਿਹੜਾ ਹੈਗਾ ਇੰਚਾਰਜ ਲਾਇਆ ਹੋਇਆ।
ਔਰ ਲੋੜ ਮੁਤਾਬਿਕ ਜਿੱਥੇ ਐਸਪੀ ਰੈਂਕ ਦੀ ਲੋੜ ਹੈਗੀ, ਉੱਥੇ ਐਸਪੀ ਰੈਂਕ ਦਾ ਵੀ ਲਾਇਆ ਹੈਗਾ, ਜਿੱਥੇ ਡੀਐਸਪੀ ਰੈਂਕ ਦੀ ਲੋੜ ਹੈਗੀ, ਉੱਥੇ ਡੀਐਸਪੀ ਰੈਂਕ, ਦਿਨ ਰਾਤ ਦੇ ਵੱਖਰੇ ਵੱਖਰੇ ਲਾਏ ਹੋਏ ਨੇ। ਔਰ ਇਸ ਤੋਂ ਇਲਾਵਾ ਕਰੀਬ ਜਿਹੜਾ ਹੈਗਾ ਆਪਾਂ 3800 ਬੰਦਾ ਜਿਹੜਾ ਹੈਗਾ ਫੋਰਸ ਜਿਹੜੀ ਹੈਗੀ ਆਪਣੀ ਇੱਥੇ ਟ੍ਰੈਫਿਕ ਦੀ ਔਰ ਲੇਡੀ ਫੋਰਸ ਨੂੰ ਮਿਲਾ ਕਰਕੇ ਇੱਥੇ ਪ੍ਰੋਗਰਾਮ ਦੇ ਵਿੱਚ ਜਿਹੜੀ ਹੈਗੀ ਕੀਰਤਪੁਰ ਸਾਹਿਬ ਤੇ Anandpur Sahib ਵਿਖੇ ਲਗਾਈ ਹੈ। ਜਿਹੜੀ ਗੱਲ ਤੁਸੀਂ ਪਿਛਲੇ ਸਾਲ ਦੇ ਇਨਸੀਡੈਂਟ ਦੀ ਗੱਲ ਕੀਤੀ, ਉਹਦੇ 'ਚ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਇਹੋ ਜਿਹੇ ਇਨਸੀਡੈਂਟ ਤਾਂ ਹੁੰਦੇ ਨੇ ਜਦੋਂ ਆਪਾਂ ਅਣਗਹਿਲੀ ਕਰਦੇ ਹੁੰਦੇ ਹਾਂ। ਪਹਿਲੀ ਚੀਜ਼ ਤੇ ਆਪਾਂ ਹੋਲੇ ਮਹੱਲੇ ਦੇ ਪਾਵਨ ਪਰਵ ਤੇ ਆ ਰਹੇ ਹੈਗੇ ਆ। ਹੋਲਾ ਜਿਹੜਾ ਹੈਗਾ ਗੁਰੂ ਗੋਬਿੰਦ ਸਿੰਘ ਜੀ ਨੇ ਸਟਾਰਟ ਕੀਤਾ ਸੀਗਾ ਸਾਡੇ ਅੰਦਰ ਇੱਕ ਕੌਨਫੀਡੈਂਸ ਲਿਆਉਣ ਵਾਸਤੇ, ਜੰਗਾਂ ਵਾਸਤੇ, ਤੇ ਉਸ ਜਿਹੜਾ ਹੈਗਾ ਉਸ ਚੀਜ਼ ਨੂੰ ਆਪਾਂ ਅੱਗੇ ਕੰਟੀਨਿਊ ਕਰਦੇ ਹੋਏ ਅੱਜ ਤੱਕ ਮਨਾ ਰਹੇ, ਚੰਗੀ ਤਰੀਕੇ ਦੇ ਨਾਲ ਮਨਾ ਰਹੇ ਹਾਂ। ਇਹਦੇ 'ਚ ਕੋਈ ਰਾਈਵਲਰੀ ਨਹੀਂ ਹੋਣੀ ਚਾਹੀਦੀ, ਕੋਈ ਮਾੜੀ ਮਨਸ਼ਾ ਜਿਹੜੀ ਹੈਗੀ ਹੈ ਮਨ ਵਿੱਚ ਨਹੀਂ ਹੋਣੀ ਚਾਹੀਦੀ ਹੈ, ਤੇ ਆਪਾਂ ਰਲ ਮਿਲ ਕੇ ਖੁਸ਼ੀ ਦੇ ਨਾਲ ਆਪਾਂ ਤਿਉਹਾਰ ਮਨਾਈਏ। ਇੱਕ ਜਿਹੜਾ ਇੱਥੇ ਇਨਸੀਡੈਂਟ ਜ਼ਿਆਦਾਤਰ ਜਿਹੜੇ ਰਿਪੋਰਟਡ ਹੁੰਦੇ ਨੇ, ਉਹ ਹੁੰਦਾ ਹੈਗਾ ਸਟੰਟਬਾਜ਼ੀ ਜਿਹੜੀ ਆਪਾਂ ਕਰਦੇ ਹੈਗੇ ਆ ਇਹ ਟਰੈਕਟਰ ਵਗੈਰਾ ਨੂੰ ਲੈ ਕਰਕੇ, ਉਹਦੀ ਮੋਡੀਫਿਕੇਸ਼ਨਸ ਕਰਕੇ। ਤੇ ਇੱਕ ਇਨਸੀਡੈਂਟ ਕੱਲ੍ਹ ਇਹਦਾ ਮੰਦਭਾਗਾ ਜਿਹੜਾ ਹੈਗਾ ਨਾਲਾਗੜ੍ਹ ਵਿੱਚ ਵੀ ਹੋਇਆ ਹੈਗਾ। ਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਆਪਾਂ ਇਹੋ ਜਿਹੀ ਗੱਲ ਨਾ ਕਰੀਏ। ਸਾਡੇ ਵੱਲੋਂ ਸਖਤੀ ਪੂਰੀ ਹੈਗੀ ਹੈ, ਜਿੱਥੇ ਇਹੋ ਜਿਹੀ ਕੋਈ ਗੱਲ ਆਏਗੀ ਆਪਾਂ ਕਾਨੂੰਨ ਮੁਤਾਬਿਕ ਕਾਰਵਾਈ ਵੀ ਕਰਾਂਗੇ। ਤੇ ਮੈਂ ਚਾਹੂੰਗਾ ਕਿ ਆਪਣੀ ਸਾਰੀ ਜਿਹੜੀ ਸੰਗਤ ਹੈਗੀ ਹੈ ਉਸ ਚੀਜ਼ ਦੀ ਕਾਨੂੰਨਾਂ ਦੀ ਪਾਲਣਾ ਕਰੇ ਔਰ ਚੰਗੀ ਤਰੀਕੇ ਦੇ ਨਾਲ ਆਪਾਂ ਜਿਹੜਾ ਹੈਗਾ ਹੋਲਾ ਮਹੱਲਾ ਮਨਾਈਏ।
ਜੀ ਸਰ, ਕੋਡ ਆਫ ਕੰਡਕਟ ਲੱਗਿਆ ਹੋਇਆ, ਉਸ ਦੇ ਮੱਦੇਨਜ਼ਰ ਸੰਗਤ ਨੂੰ ਕਿਵੇਂ ਜਿਹੜਾ ਰਾਹ ਬਣਾਏ ਜਾਣਗੇ? ਜਿਵੇਂ ਤੁਸੀਂ 12 ਸੈਕਟਰ ਦੀ ਗੱਲ ਕਰ ਰਹੇ ਹੋ ਕਿ ਉੱਥੇ ਜਿਹੜੇ ਆਫੀਸਰ ਦੀ ਲੋੜ ਹੋਏਗੀ ਉਹਨੂੰ ਲਾਇਆ ਜਾਏਗਾ। ਕੀ ਤਿਆਰੀ ਇਸ ਤਰੀਕੇ ਨਾਲ ਸੌਖੀ ਹੋ ਜਾਏਗੀ? ਇਸ ਦੇ ਵਿੱਚ ਮਿਲਟਰੀ ਵੀ ਤੁਹਾਨੂੰ ਲਾਉਣੀ ਪੈ ਸਕਦੀ ਹੈ ਕਿ ਇੱਥੇ ਮਿਲਟਰੀ ਵੀ ਲਾਈ ਜਾਵੇ?
ਨਹੀਂ, ਦੇਖੋ ਜੀ, ਇਹ ਪੂਰੀ ਜ਼ਿਲ੍ਹਾ ਪੁਲਿਸ ਜਿਹੜੀ ਔਰ ਜਾਂ ਪੰਜਾਬ ਪੁਲਿਸ ਵੱਲੋਂ ਜਿਹੜਾ ਹੈਗਾ ਕੀਤੀ ਜਾ ਰਹੀ ਹੈ ਸਾਰੀ ਸਿਕਿਉਰਿਟੀ ਡਿਊਟੀ ਜਿਹੜੀ। ਸਾਡੇ ਕੋਲ ਬਾਹਰੋਂ ਵੀ ਕਾਫੀ ਫੋਰਸ ਆਈ ਹੋਈ ਹੈ, ਪੀਏਪੀ ਦੀ ਵੀ ਫੋਰਸ ਹੈ, ਜ਼ਿਲ੍ਹੇ ਦੀ, ਦੂਜੇ ਜ਼ਿਲ੍ਹਿਆਂ ਦੀ ਵੀ ਫੋਰਸ ਹੈਗੀ ਹੈ। It will be totally police, Punjab police ਜਿਹੜਾ ਹੈਗਾ ਇਹਦੇ ਵਿੱਚ ਸਿਕਿਉਰਿਟੀ ਡਿਊਟੀ ਤੇ ਲੱਗੀ ਹੋਈ ਹੈ। ਔਰ ਜਿਹੜੀ ਸੰਗਤਾਂ ਦੀ ਤੁਸੀਂ ਗੱਲ ਕੀਤੀ, ਉਹਦੇ ਵਾਸਤੇ ਆਪਾਂ ਬੈਰੀਕੇਡਿੰਗ ਕਰਦੇ ਹੁੰਦੇ ਹਾਂ। ਹਾਫ ਵੇ ਜਿਹੜਾ ਹੈਗਾ ਲੋਕਾਂ ਦੇ ਪੈਦਲ ਚੱਲਣ ਵਾਸਤੇ ਹੁੰਦਾ ਹੈਗਾ ਤੇ ਹਾਫ ਵੇ ਤੇ ਜਿਹੜਾ ਟ੍ਰੈਫਿਕ ਮੂਵਮੈਂਟ ਵਾਸਤੇ ਹੁੰਦਾ ਹੈ। ਵੱਖਰੇ ਵੱਖਰੇ ਪੁਆਇੰਟਸ ਤੇ ਆਪਾਂ ਨਾਕੇ ਲਗਾਏ ਹੋਏ ਨੇ, ਬੈਰੀਕੇਡਸ ਰੱਖੇ ਹੋਏ ਨੇ, ਤਾਂ ਜੋ ਲੋਕਾਂ ਦੀ ਜਿਹੜੀ ਮੂਵਮੈਂਟ ਹੈਗੀ ਉਹਨੂੰ ਆਪਾਂ ਸਹੂਲੀਅਤ ਦੇ ਨਾਲ ਜਿਹੜਾ ਹੈਗਾ ਆਪਾਂ ਕਰਾ ਸਕੀਏ। ਆਪਾਂ 19 ਪਾਰਕਿੰਗ ਜਿਹੜੀਆਂ ਹੈਗੀਆਂ ਨੇ ਆਇਡੈਂਟੀਫਾਈ ਕੀਤੀਆਂ ਹੈਗੀਆਂ ਨੇ। ਰੋਪੜ ਤੋਂ ਆਉਣ ਵੇਲੇ ਜਿਹੜੇ ਹੈਗੀ ਪੁੱਡਾ ਸਾਈਡ ਦੀ ਜਿਹੜੀ ਪਾਰਕਿੰਗ ਹੈਗੀ ਹੈ, ਪੁੱਡਾ ਵਾਲੀ ਪਾਰਕਿੰਗ ਆਪਾਂ ਇਸਤੇਮਾਲ ਕਰਦੇ ਹਾਂ ਝੰਜੇੜੀ ਦੀ। ਜਿਹੜਾ ਗੜ੍ਹਸ਼ੰਕਰ ਰੋਡ ਤੋਂ ਜਦੋਂ ਆਉਂਦੇ ਹਾਂ ਤਾਂ ਉੱਥੇ ਆਪਾਂ ਤਿੰਨ ਚਾਰ ਪੁਆਇੰਟ ਵੱਖਰੇ ਵੱਖਰੇ, ਇੱਕ ਭੁੱਲਰ ਪੰਪ ਦੇ ਨੇੜੇ ਜਿਹੜਾ ਹੈਗਾ ਟੱਪਰੀਆਂ ਮੋੜ ਤੇ, ਉੱਥੇ ਵੀ ਆਇਡੈਂਟੀਫਾਈ ਕੀਤੇ ਹੋਏ ਨੇ, ਆਦਰਸ਼ ਪਬਲਿਕ ਸਕੂਲ ਹੈਗਾ। ਉਸ ਤੋਂ ਇਲਾਵਾ ਇੱਕ ਜਿਹੜਾ ਸਾਡਾ ਨੰਗਲ ਦੇ ਵਾਸਤੇ ਆਪਾਂ ਬਾਈਪਾਸ ਕਰਦੇ ਹੁੰਦੇ ਹਾਂ, ਚੰਡੇਸਰ ਮੋੜ ਜਿਹੜਾ ਰੋਡ ਜਾ ਕਰਕੇ ਖੁੱਲਦੀ ਹੈਗੀ ਹੈ, ਉੱਥੇ ਸਾਡੀ ਸ਼ਟਲ ਸਰਵਿਸ ਵੀ ਹੈਗੀ ਹੈ ਤੇ ਇੱਕ ਉੱਥੇ 3-4 ਏਕੜ ਦੀ ਜਿਹੜੀ ਆਪਾਂ ਪਾਰਕਿੰਗ ਜਿਹੜਾ ਭੱਠਾ ਹੈਗਾ ਉੱਥੇ ਆਪਾਂ ਬਣਾਈ ਹੋਈ ਹੈ। ਇਸ ਤੋਂ ਇਲਾਵਾ ਸ਼ਹਿਰ ਦੇ ਨੇੜੇ ਵੀ ਜਿਹੜੀ ਆਪਾਂ ਪਾਰਕਿੰਗ ਦੀ ਸਪੇਸ ਬਣਾਈ ਹੋਈ ਹੈ। ਜਿਹੜੀ ਨੈਣਾ ਦੇਵੀ ਸਾਈਡ ਤੋਂ ਜਿਹੜੀ ਟ੍ਰੈਫਿਕ ਆਉਂਦੀ ਜਾਂਦੀ ਹੈਗੀ ਹੈ, ਉਹਨਾਂ ਵਾਸਤੇ ਆਪਾਂ ਨਾਕਾ ਜਿਹੜਾ ਹੈਗਾ, ਜਿਹੜਾ ਨੈਣਾ ਦੇਵੀ ਚੌਕ ਹੈਗਾ, ਉਸ ਤੋਂ ਪਹਿਲਾਂ ਜਿਹੜਾ ਆਪਣਾ ਚਰਨ ਗੰਗਾ ਸਟੇਡੀਅਮ ਹੈ, ਉੱਥੇ ਇੱਕ ਲਾਇਆ ਹੈਗਾ, ਜਿੱਥੇ ਜੋ ਵੀ ਆਟੋ ਉੱਧਰੋਂ ਆਉਂਦੇ ਹੈਗੇ ਨੇ, ਜਿਹੜੀ ਸੰਗਤਾਂ ਨੂੰ ਲੈ ਕਰਕੇ ਜਾਂਦੇ ਨੇ, ਲੈ ਕੇ ਆਉਂਦੇ ਨੇ, ਉਹਨਾਂ ਦੀ ਮੂਵਮੈਂਟ ਉੱਥੇ ਤੱਕ ਹੋਏਗੀ ਔਰ ਉੱਥੋਂ ਹੀ ਉਹਨਾਂ ਦੀ ਵਾਪਸੀ ਹੋਏਗੀ। ਉੱਥੋਂ ਅੱਗੇ ਜਿਹੜਾ ਹੈਗਾ ਜਨਤਾ ਜਿਹੜੀ ਹੈਗੀ, ਜਿਹੜੀ ਆਪਣੀ ਸੰਗਤ ਹੈਗੀ, ਉਹਨਾਂ ਨੂੰ ਪੈਦਲ ਅੱਗੇ ਤੁਰ ਕਰਕੇ ਦਰਬਾਰ ਸਾਹਿਬ, ਕਿਉਂਕਿ 200 ਤੋਂ 300 ਮੀਟਰ ਦਾ ਰਸਤਾ ਹੈਗਾ, ਇੰਨਾ ਹਰ ਕੋਈ ਸੰਗਤ ਜਿਹੜੀ ਹੈਗੀ ਉਹ ਆਪਣੇ ਆਰਾਮ ਨਾਲ ਕਰ ਲੈਂਦੀ ਹੈਗੀ ਹੈ। ਜਿੰਨੇ ਵੀ ਪਾਰਕਿੰਗ ਪੁਆਇੰਟ ਆਪਾਂ ਆਈਡੈਂਟੀਫਾਈ ਕੀਤੇ ਹੈਗੇ ਨੇ, ਉੱਥੇ ਫੋਰਸ ਲੱਗੀ ਹੋਈ ਹੈ ਔਰ ਸ਼ਟਲ ਸਰਵਿਸ ਲਗਾਈ ਹੋਈ ਹੈ। ਤੇ ਪਿਛਲੇ ਵਾਰ ਦੀ ਚੀਜ਼ਾਂ ਤੋਂ ਆਪਾਂ ਸਿੱਖਿਆ ਲੈਂਦਿਆਂ ਹੋਇਆਂ ਵੱਡੀ ਬੱਸਾਂ ਜਿਹੜੀਆਂ ਹੈਗੀਆਂ ਨੇ ਇਸ ਵਾਰੀ ਨਾ ਰੱਖ ਕਰਕੇ ਆਪਾਂ ਛੋਟੀਆਂ ਬੱਸਾਂ ਰੱਖੀਆਂ ਨੇ, ਤਾਂ ਜੋ ਜਲਦੀ ਤੋਂ ਜਲਦੀ ਭਰ ਜਾਵੇ ਔਰ ਪਬਲਿਕ ਜਿਹੜੀ ਹੈਗੀ, ਜਿਹੜੀ ਸੰਗਤਾਂ ਹੈਗੀਆਂ ਨੇ, ਉਹ ਛੇਤੀ ਤੋਂ ਛੇਤੀ ਜਿਹੜੇ ਹੈਗੇ ਆਪਣਾ ਤਖਤ ਸਾਹਿਬ ਤੇ ਪਹੁੰਚ ਸਕਣ ਔਰ ਉੱਥੇ ਮੱਥਾ ਟੇਕ ਸਕਣ।
ਸਰ, ਇੱਕ ਸ਼ਬਦ ਜੁੜ ਜਾਂਦਾ ਹੁੱਲੜਬਾਜੀ। ਖਾਸ ਤੌਰ ਤੇ NGOs ਜਿਹੜੀਆਂ ਨੇ ਉਹ ਖਾਸ ਤੌਰ ਤੇ ਕੋਈ ਪੋਸਟਰ ਲਗਾ ਕੇ ਆਪ ਉਪਰਾਲੇ ਕਰਨੀਆਂ ਨੇ ਕਿ ਅਜਿਹੀ ਕੋਈ ਘਟਨਾ ਨਾ ਹੋਵੇ ਕਿ ਜਿਹੜੀ ਪਹਿਲਾਂ ਹੋ ਚੁੱਕੀ ਹੈ, ਉਹ NGO ਆਪਣਾ ਕੰਮ ਕਰਦੀਆਂ ਨੇ। ਪੰਜਾਬ ਪੁਲਿਸ ਵੀ ਉਹਨਾਂ ਨੂੰ ਸਖਤੀ ਨਾਲ ਸਮਝਾਏਗੀ ਜਾਂ ਫਿਰ ਪਿਆਰ ਨਾਲ ਸਮਝਾਏਗੀ ਕਿ ਜੇ ਅਗਰ ਕੋਈ ਆ ਰਿਹਾ, ਟਰੈਕਟਰ ਭਜਾ ਕੇ ਆ ਰਿਹਾ, ਮਿਊਜ਼ਿਕ ਲਾਊਡ ਛੱਡਿਆ ਹੋਇਆ, ਉਹਨਾਂ ਨੂੰ ਫਿਰ ਕਿਵੇਂ ਉਹਨਾਂ ਦੇ ਨਾਲ ਨਜਿੱਠਿਆ ਜਾਏਗਾ?
ਦੇਖੋ ਜੀ, ਜਿਹੜੀ ਪਿਆਰ ਨਾਲ ਗੱਲ ਕਰਨੀ ਉਹ ਮੈਂ ਤੇ ਤੁਹਾਡੇ ਰਾਹੀਂ ਸਾਰਿਆਂ ਨਾਲ ਕਰ ਰਿਹਾ ਹੈਗਾ, ਸਾਰਿਆਂ ਨੂੰ ਬੇਨਤੀ ਕਰ ਰਿਹਾ ਹੈਗਾ, ਪਰ ਜਦੋਂ ਆਪਾਂ ਮੌਕੇ ਤੇ ਹੋਵਾਂਗੇ ਉੱਥੇ ਆਪਾਂ ਸਖਤੀ ਦੇ ਨਾਲ ਨਜਿੱਠਾਂਗੇ। ਫੋਰਸ ਲੱਗੀ ਹੋਈ ਹੈ, ਕਾਨੂੰਨ ਸਾਨੂੰ ਪਤਾ ਹੈਗਾ, ਕਾਨੂੰਨ ਕਿਸ ਤਰ੍ਹਾਂ ਲਗਾਉਣਾ ਹੈਗਾ ਸਾਨੂੰ ਪਤਾ ਹੈਗਾ। ਮੈਂ ਇਹੀ ਕਹੂੰਗਾ ਕਿ ਬੇਨਤੀ ਇਹੀ ਹੈ ਕਿ ਆਪਾਂ ਸਾਰੇ ਸੰਗਤ ਹੈਗੇ ਆ, ਸਾਰੇ ਇੱਥੇ ਆਪਾਂ ਲਾਹਾ ਖੱਟਣ ਆਏ ਹੈਗੇ ਆ, ਆਪਣੇ ਜੀਵਨ ਨੂੰ ਸਵਾਰਨ ਆਏ ਹੈਗੇ ਆ, ਤੇ ਚੰਗੀ ਤਰੀਕੇ ਦੇ ਨਾਲ ਕਾਨੂੰਨ ਦੇ ਦਾਇਰੇ 'ਚ ਰਹਿ ਕਰਕੇ, ਵਤੀਰੇ ਵਿੱਚ ਜਿਹੜੀ ਮਰਿਆਦਾ ਦੀ ਆਪਾਂ ਗੱਲਾਂ ਕਰਦੇ ਹਾਂ, ਮਰਿਆਦਾ 'ਚ ਰਹਿ ਕਰਕੇ ਆਪਾਂ ਆਪਣਾ ਤਿਉਹਾਰ ਮਨਾਈਏ ਤੇ ਸਾਰਿਆਂ ਵਾਸਤੇ ਉਹਨੂੰ ਖੁਸ਼ੀਆਂ ਭਰਾ ਰੱਖੀਏ, ਕਿਉਂਕਿ ਕੋਈ ਇੰਸੀਡੈਂਟ ਹੁੰਦਾ ਹੈ ਤਾਂ ਉਹ ਜਿਹੜਾ ਚੰਗਾ ਤਿਉਹਾਰ, ਖੁਸ਼ੀਆਂ ਵਾਲਾ ਤਿਉਹਾਰ ਹੈਗਾ, ਉਹਦੇ ਵਾਸਤੇ ਮਾੜਾ ਹੋ ਜਾਂਦਾ ਹੈਗਾ।
ਸਰ, ਕੰਟਰੋਲ ਰੂਮ ਕਿਸ ਤਰ੍ਹਾਂ ਕਿੱਥੇ ਕਿੱਥੇ ਲੱਗਣਗੇ? ਅਗਰ CCTV ਨੇ ਉਹਨਾਂ ਦੇ ਉੱਤੇ ਵੀ ਤੁਹਾਡੀ ਨਿਗਾਹ ਰਹੇਗੀ ਕਿ ਸੰਗਤ ਦਾ ਕੋਈ ਖੋਹ ਜਾਂਦਾ, ਕਿਸੇ ਦੀ ਕੋਈ ਚੀਜ਼ ਗੁੰਮ ਜਾਂਦੀ ਹੈ ਜਾਂ ਕੁਛ, ਉਹਨਾਂ 'ਤੇ ਕਿਵੇਂ ਨਿਗਾਹ ਰਹੇਗੀ?
ਇਸ ਵਾਰੀ ਪਿਛਲੇ ਸਾਲ ਦੀ ਇਨਸੀਡੈਂਟ ਨੂੰ ਧਿਆਨ ਵਿੱਚ ਰੱਖਦਿਆਂ ਹੋਏ ਇੱਕ ਤੇ ਆਪਾਂ ਨਾਕੇ ਵੀ ਜਿਹੜੇ ਹੈਗੇ ਨੇ ਆਪਣੇ ਵਧਾਏ ਹੈਗੇ ਨੇ। ਦੋਨੇ ਪਾਸੇ ਜਿਹੜੇ ਆਪਣੇ ਦਰਸ਼ਨੀ ਗੇਟ ਹੈਗੇ ਨੇ, ਉਸ ਤੋਂ ਅੱਗੇ ਤੱਕ ਸਾਡੇ ਨਾਕੇ ਹੈਗੇ ਨੇ ਔਰ ਉੱਥੋਂ ਤੱਕ ਹੀ ਸਾਡੀ CCTV ਦੀ ਕਵਰੇਜ ਵੀ ਹੈਗੀ ਹੈ। ਪਿਛਲੀ ਵਾਰ ਸ਼ਹਿਰ ਦਾ ਏਰੀਆ ਆਪਾਂ ਕਵਰ ਕੀਤਾ ਸੀ ਇਕੱਲਾ, ਬਟ ਇਸ ਵਾਰ ਆਪਾਂ ਆਲਮੋਸਟ 12 ਪੁਆਇੰਟ ਨਵੇਂ ਐਡ ਕਰਕੇ ਕਰੀਬ 40 ਦੇ ਕਰੀਬ ਕੈਮਰੇ ਆਪਾਂ ਨਵੇਂ ਐਡ ਕੀਤੇ ਹੈਗੇ ਨੇ। ਸਾਰੀ ਪਾਰਕਿੰਗ ਜਿਹੜੀ ਹੈਗੀ ਨੇ ਉਹ ਕੈਮਰੇ ਨਾਲ ਐਡ ਕੀਤੀਆਂ ਹੈਗੀਆਂ ਨੇ ਤੇ ਚੱਪੇ ਚੱਪੇ ਤੇ ਆਪਣੀ ਜਿਹੜੀ ਹੈਗੀ ਨਿਗਾਹ ਰਹਿਣੀ ਹੈ। ਇਸ ਤੋਂ ਇਲਾਵਾ ਡਰੋਨ ਵੀ ਆਪਾਂ ਡਿਪਲੋਏ ਕੀਤੇ ਹੋਏ ਨੇ ਨਿਗਾਹ ਰੱਖਣ ਵਾਸਤੇ ਕਿ ਕਿੱਥੇ ਕੀ ਚੱਲਦਾ ਪਿਆ ਹੈਗਾ, ਤੇ ਜਿੱਥੇ ਆਪਾਂ ਮਾੜੇ ਅਨਸਰਾਂ ਤੇ ਨਿਗਾਹ ਰੱਖਣੀ ਹੈਗੀ ਹੈ, ਉੱਥੇ ਜਿਹੜੇ ਆਪਣੇ ਸੰਗਤਾਂ ਹੈਗੀਆਂ ਨੇ ਉਹਨਾਂ ਦੀ ਸਹੂਲੀਅਤ ਨੂੰ ਵੀ ਆਪਾਂ ਖਿਆਲ ਰੱਖਾਂਗੇ ਪੂਰੀ ਤਰੀਕੇ ਨਾਲ।
VIP security ਵੀ ਇਸ 'ਤੇ ਮੈਨੇਜ ਕੀਤੀ ਜਾਏਗੀ ਜਾਂ ਉਸ ਦੇ ਵਿੱਚ VIP ਪਾਸ ਦਿੱਤੇ ਜਾਣਗੇ ਜੋ ਇੱਥੋਂ ਤੱਕ ਪਹੁੰਚ ਸਕਣ, ਜਾਂ ਬਾਕੀ ਸੰਗਤ ਜਿੱਥੇ ਪਾਰਕਿੰਗ ਹੋਣਗੀ ਪੁਲਿਸ ਨੇ ਅਲਾਟ ਕੀਤੀਆਂ ਉੱਥੇ ਖੜ੍ਹ ਜਾਣਗੀਆਂ?
ਦੇਖੋ ਜੀ, ਇਹਦੇ ਵਿੱਚ ਜਿਹੜੇ ਪਾਸੇਸ ਹੈਗੇ ਨੇ, ਕੁਝ ਜਿਹੜੀ ਸੰਗਤਾਂ ਜਿਹੜੇ ਰਾਸ਼ਨ ਵਗੈਰਾ ਲੈ ਕੇ ਆਉਂਦੀਆਂ ਨੇ, ਕੁਝ SGPC ਦੀ ਗੱਡੀਆਂ ਹੁੰਦੀਆਂ ਨੇ ਜਿਹੜੇ ਰਾਸ਼ਨ ਲੈ ਕੇ ਆਉਂਦੀਆਂ ਨੇ, ਉਹ ਪਾਸੇਸ ਸਿਵਲ ਪ੍ਰਸ਼ਾਸਨ ਵੱਲੋਂ ਜਾਰੀ ਕੀਤੇ ਗਏ ਨੇ। ਉਹਨਾਂ ਪਾਸੇਸ ਵਾਲਿਆਂ ਨੂੰ ਅੱਗੇ ਅਲਾਉ ਕੀਤਾ ਜਾਊਗਾ, ਅਦਰਵਾਈਜ਼ ਬਾਕੀ ਸਾਰਿਆਂ ਵਾਸਤੇ ਆਪਾਂ ਪਾਰਕਿੰਗਸ ਬਣਾਈਆਂ ਹੋਈਆਂ ਨੇ। ਬੇਨਤੀ ਇਹੀ ਹੈ ਕਿ ਅਗਰ ਆਪਾਂ ਟਰਾਲੀਆਂ ਲੈ ਜਾ ਕਰਕੇ ਅੰਦਰ ਖੜ੍ਹੀ ਕਰ ਦਿਆਂਗੇ ਤੇ ਪੂਰੀ ਜਨਤਾ ਨੂੰ ਜਿਹੜੀ ਹੈਗੀ ਆ ਸਹੂਲੀਅਤ ਹੋਣੀ ਹੈਗੀ, ਕਿਉਂਕਿ ਲਾਸਟ ਡੇ ਜਦੋਂ 26 ਤਰੀਕ ਹੁੰਦੀ ਹੈ, ਉਸ ਦਿਨ ਸਾਡਾ ਵੱਡਾ ਜਿਹੜਾ ਹੈਗਾ ਇੱਥੇ ਨਗਰ ਕੀਰਤਨ ਨਿਕਲਦਾ ਹੈਗਾ। ਉਹਦੇ 'ਚ ਪੰਜ ਪਿਆਰੇ ਵੀ ਜਾਂਦੇ ਹੈਗੇ ਨੇ, ਆਪਣਾ ਜਿਹੜੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੀ ਜਾਂਦਾ ਹੈਗਾ, ਤਾਂ ਉਸ ਟਾਈਮ ਤੇ ਜਦੋਂ ਕੰਜਸਟਡ ਜਿਹਾ ਏਰੀਆ ਹੁੰਦਾ ਹੈਗਾ, ਉੱਥੋਂ ਲੰਘਣਾ ਔਖਾ ਹੋ ਜਾਂਦਾ ਹੈਗਾ। ਤਾਂ ਮੈਂ ਇਹੀ ਚਾਹੂੰਗਾ ਕਿ ਆਪਣਾ ਜਿਹੜਾ ਸ਼ਹਿਰ ਹੈਗਾ, ਉਹਨੂੰ ਆਪਾਂ ਪੂਰੀ ਤਰੀਕੇ ਦੇ ਨਾਲ ਫ੍ਰੀ ਰੱਖੀਏ ਮੂਵਮੈਂਟ ਵਾਸਤੇ, ਲੋਕੀ ਆਰਾਮ ਨਾਲ ਪੈਦਲ ਤੁਰਨ ਫਿਰਨ, ਘੁੰਮਣ, ਇੰਜੋਏ ਕਰਨ, ਮੱਥਾ ਟੇਕਣ ਔਰ ਜਾ ਕਰਕੇ ਜਿੱਥੇ ਵੀ ਉਹਨਾਂ ਦਾ ਲੰਗਰ ਛਕਣ ਦਾ ਮਨ ਕਰਦਾ, ਉੱਥੇ ਲੰਗਰ ਛਕਣ। ਪਾਰਕਿੰਗਸ ਵਿੱਚ ਹੀ ਜਿਹੜੀ ਹੈਗੀ ਆਪਣੀ ਟਰਾਲੀਆਂ ਜਾਂ ਗੱਡੀਆਂ ਉਹ ਲਗਾਉਣ ਔਰ ਬਾਕੀ ਇੰਨੇ ਸਾਰੇ ਇੱਥੇ ਯਾਤਰੂ ਨਿਵਾਸ ਹੈਗੇ ਨੇ, ਉੱਥੇ ਜਾ ਕਰਕੇ ਰਾਤ ਸਮਾਂ ਬਤੀਤ ਕਰਨ। ਮੇਰੀ ਇਹੀ ਸਾਰਿਆਂ ਨਾਲ ਬੇਨਤੀ ਹੈਗੀ ਹੈ।
ਸਰ, ਕੋਈ ਨੰਬਰ ਹੈ ਹੈਲਪਲਾਈਨ ਵਾਸਤੇ ਕੋਈ ਖਾਸ ਤੌਰ ਤੇ ਪ੍ਰਸ਼ਾਸਨ ਨੇ ਜਾਰੀ ਕੀਤਾ ਜੋ ਸਾਂਝਾ ਕਰਨਾ ਚਾਹੋ?
ਸਾਡਾ 112 ਨੰਬਰ ਜਿਹੜਾ ਹੈਗਾ ਕੰਟਰੋਲ ਰੂਮ ਦਾ, ਉਹ ਲਗਾਤਾਰ ਇਹਦੇ ਤੇ ਐਕਟਿਵ ਹੈਗਾ। ਇਸ ਤੋਂ ਇਲਾਵਾ ਮੈਂ ਤੁਹਾਡੇ ਨਾਲ ਬਾਅਦ ਵਿੱਚ ਮੈਂ ਵੱਖਰੇ ਤੌਰ ਤੇ ਸਾਂਝਾ ਕਰ ਲੂੰਗਾ, ਤੁਸੀਂ ਆਪਣੇ ਵੱਲੋਂ ਐਡ ਕਰ ਦਿਓ। ਜਿਹੜਾ ਸਾਡਾ ਕੰਟਰੋਲ ਰੂਮ ਦਾ ਨੰਬਰ ਹੈਗਾ, ਉਹ ਵੀ ਸਾਡਾ ਲਗਾਤਾਰ ਚੱਲ ਰਿਹਾ ਹੈਗਾ। ਇਸ ਤੋਂ ਇਲਾਵਾ ਹਰ ਸੈਕਟਰ ਵਿੱਚ ਸਾਡੇ ਹੈਲਪ ਸੈਂਟਰ ਬਣੇ ਹੋਏ ਨੇ, ਜਿੱਥੇ ਲੋਕੀ ਜਾ ਕਰਕੇ ਆਪਣੀ ਕੋਈ ਵੀ ਅਗਰ ਕੋਈ ਲੋਸਟ ਐਂਡ ਫਾਊਂਡ ਹੈਗਾ ਜਾਂ ਕੋਈ ਹੋਰ ਗੱਲਬਾਤ ਹੈਗੀ, ਕੋਈ ਇਨਫੋਰਮੇਸ਼ਨ ਦੇਣਾ ਚਾਹੁੰਦੇ ਹੈਗੇ ਨੇ, ਉਹ ਉੱਥੇ ਜਾ ਕਰਕੇ ਦੇ ਸਕਦੇ ਹੈਗੇ।
ਬਹੁਤ ਸ਼ੁਕਰੀਆ ਸਰ ਸਮਾਂ ਦੇਣ ਦੇ ਲਈ। ਤਾਂ SSP ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਤਾਂ ਪੂਰੀ ਤਿਆਰੀ ਪੰਜਾਬ ਪੁਲਿਸ ਨੇ ਕਰ ਲਈ ਹੈ, ਹਰ ਥਾਂ ਤੇ ਹਰ ਮੋੜ ਤੇ ਇਹਨਾਂ ਦੀ ਨਜ਼ਰ ਰਹੇਗੀ, ਕੋਈ ਅਣਸੁਖਾਵੀ ਘਟਨਾ ਨਹੀਂ ਹੋਣ ਦੇਣਗੇ। ਤਾਂ ਇਹਨਾਂ ਨੇ ਸਭ ਨੂੰ ਪਿਆਰ ਦੇ ਨਾਲ ਇਸ Interview ਦੌਰਾਨ ਸਮਝਾ ਦਿੱਤਾ ਹੈ, ਪਰ ਉੱਥੇ ਵੀ ਜਦੋਂ ਆਣਗੇ, ਸੰਗਤ ਨੂੰ ਜਿਹੜਾ ਕੋਈ ਹੁੱਲੜਬਾਜੀ ਕਰੇਗਾ ਜਾਂ ਕੋਈ ਅਣਗਹਿਲੀ ਕਰੇਗਾ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਤਾਂ ਕਰਨਗੇ, ਪਰ ਨਾਲ ਦੀ ਨਾਲ ਸਖਤੀ ਵਰਤੀ ਜਾਏਗੀ। ਪਰ ਲੋੜ ਹੈ ਕਿ ਅਸੀਂ ਗੁਰੂ ਘਰ ਦੇ ਵਿੱਚ ਆ ਰਹੇ ਹਾਂ ਤਾਂ ਸਾਨੂੰ ਨਿਮਰਤਾ ਦੇ ਨਾਲ ਆਉਣਾ ਚਾਹੀਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਰਾ ਸਹਿਯੋਗ ਦੇ ਜਗਮੀਤ, ਧੰਨਵਾਦ।